ਪਾਕਿਸਤਾਨ ਦੇ ਵਿੱਚ ਉਹ ਸੱਚੀ ਡਿੱਗੀ ਹੈ, ਨਹੀਂ ਤੇ ਬੇੜਾ ਗਰਕ ਕਰਾ ਦੇਣਾ ਸੀ ਉਹਨੇ। ਇਹਨਾਂ ਨੇ ਪੈਰ ਚੱਟਿਆ ਕਰਨੇ ਸੀ ਭਾਰਤੀਆਂ ਦੇ ਪਾਕਿਸਤਾਨ ਵਾਲਿਆਂ ਨੇ। ਇਹੀ ਹਾਲਾਤ ਹੋਣੀ ਸੀ ਵੀ ਉਹ ਜੇ ਨਾ ਉਹਨੂੰ ਅੰਦਰ ਦਿੰਦੇ ਤੇ ਪਾਕਿਸਤਾਨ ਵਾਲਿਆਂ ਨੂੰ ਕਹਿਣਾ ਸੀ ਵੀ ਤੁਸੀਂ ਭਾਰਤੀਆਂ ਦੇ ਪੈਰ ਚੱਟਿਆ ਕਰੋ ਤੁਸੀਂ। ਪਾਕਿਸਤਾਨ ਵਾਲਿਆਂ ਨੇ ਚੱਟਣ ਲਾ ਦੇਣਾ ਸੀ ਉਹਨੇ ਵੀ ਪੈਰ ਚੱਟਿਆ ਕਰੋ, ਇਹਨਾਂ ਦੇ ਬੂਟ ਚੱਟ ਲਿਆ ਕਰੋ ਤੁਸੀਂ। ਇੱਕ ਪਾਇਲਟ ਫੜਿਆ ਸੀ, ਉਹਨੂੰ ਵਾਪਸ ਕਰਤਾ ਚਾਹ ਪਿਲਾ ਕੇ, ਵੀ ਉਹਨੂੰ ਰੱਖਦੇ ਉੱਥੇ, ਉਹਨੂੰ ਖਵਾਈ ਜਾਂਦੇ, ਬੱਕਰੇ ਵੱਢ ਵੱਢ ਖਵਾਈ ਜਾਂਦੇ। ਪਾਕਿਸਤਾਨ 'ਚ ਬਹੁਤ ਬੱਕਰੇ ਚੱਲਦੇ ਉੱਥੇ, ਬੱਕਰੇ ਖਵਾਈ ਜਾਂਦੇ ਉਹਨੂੰ ਵੀ ਆਹ ਦੇਖੋ ਤੁਹਾਡੇ ਪਾਇਲਟ ਦੀ ਅਸੀਂ ਸੇਵਾ ਕਰਦੇ ਹਾਂ। ਕਦੀ ਵੀ ਦੁਸ਼ਮਣ ਐਡੀ ਕੁ ਉਹਨਾਂ ਨੇ ਪੋਲੀਟੀਕਲੀ ਗਲਤੀ ਮਿਸਟੇਕ ਕੀਤੀ ਵੀ ਅਸੀਂ ਬਹੁਤ ਚੰਗੇ ਆ। ਸ਼ੁਕਰ ਹੈ ਪਾਕਿਸਤਾਨ ਦੀ ਸਰਕਾਰ ਨੂੰ ਸਮਝ ਆਈ ਮਾੜੀ ਮੋਟੀ ਤੇ ਉਹਨਾਂ ਨੇ ਸਰਕਾਰ ਜਿਹੜੀ ਤਬਦੀਲ ਕੀਤੀ, ਅਦਰਵਾਈਜ਼ ਪਾਕਿਸਤਾਨੀ ਲੋਕਾਂ ਨੂੰ, ਆਵਾਮ ਨੂੰ ਜੁੱਤੀ ਚੱਟਣ ਲਾ ਦੇਣਾ ਵੀ ਇੰਡੀਆ ਦੀਆਂ ਜੁੱਤੀਆਂ ਚੱਟਿਆ ਕਰੋ ਤੁਸੀਂ। ਖੈਰ, ਪਾਕਿਸਤਾਨ ਰੀਸੈਂਟਲੀ ਇੱਕ ਅਪਡੇਟ ਜਿਹੜੀ ਹੋਈ ਹੈ ਜੀ, ਤਾਲਿਬਾਨ ਕਹਿੰਦਾ ਜੀ ਅੱਤਵਾਦੀ ਹੈ ਕਿ ਭਰਾ ਹੈਗੇ ਆ। ਪਾਕਿਸਤਾਨ ਦੇ ਉੱਤੇ ਆਪਾਂ ਵਾਪਸ ਆਉਣਾ, ਪਰ ਉਹ ਤੋਂ ਪਹਿਲਾਂ ਇੱਕ ਕਲਿੱਪ ਹੈਗੀ ਹੈ ਜਿਹੜੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਲਿਬਾਨੀਆਂ ਦੇ ਲਈ ਹੈ। ਗੁੱਡ ਗੁੱਡ ਟੈਰਰਿਸਟ ਔਰ bad terrorist. Terrorist is the terrorist, not a good terrorist, bad terrorist. Terrorist is the terrorist. Nikhil Gupta ਕੀ ਹੈ, ਵਿਕਾਸ ਯਾਦਵ ਕੀ ਹੈ, ਜਿਹੜੇ ਟੈਰਰਿਸਟਾਂ ਨੂੰ ਹਥਿਆਰ ਸਪਲਾਈ ਕਰਦੇ ਉਹ ਕੀ ਹੈ? ਇਸੇ ਹੀ ਤਾਲਿਬਾਨ ਨੂੰ ਕਹਿੰਦੇ ਹੁੰਦੇ ਸੀ ਜੀ ਇਹ ਅੱਤਵਾਦੀ ਹੈ, ਅੱਤਵਾਦੀ ਹੈ, ਅੱਜ ਕਹਿੰਦੇ ਜੀ ਸਾਡੇ ਭਰਾ ਹੈਗੇ ਆ। ਇਹ ਸਾਰੇ ਹੀ ਅੱਜ ਜਿਹੜਾ ਆਪਾਂ ਪ੍ਰੋਗਰਾਮ ਕੀਤਾ ਨਾ, ਉਹਦੇ ਨਾਲ ਇਹ ਸਾਰੇ ਇੰਟਰਕਨੈਕਟਡ ਖਬਰਾਂ ਹੈਗੀਆਂ। ਆਪਾਂ ਇੱਕ ਕਲਿੱਪ ਦੇਖਦੇ ਹਾਂ ਤੇ ਕਲਿੱਪ ਤੋਂ ਬਾਅਦ ਇਹ ਕਿੱਦਾਂ ਆਪਸ ਦੇ ਵਿੱਚ ਜੁੜੇ ਹੋਏ ਨੇ ਮੈਂ ਤੁਹਾਨੂੰ ਦੱਸੂਗਾ। ਲਿਆਓ ਜੀ ਕਲਿੱਪ ਚਲਾਓ ਜੀ, ਨਰਿੰਦਰ ਮੋਦੀ ਹੁਣੀ ਕੀ ਕਹਿੰਦੇ ਆ, ਗੁੱਡ ਤਾਲਿਬਾਨ ਬੈਡ ਤਾਲਿਬਾਨ, ਕੀ ਕੀ ਤਾਲਿਬਾਨ ਆ।
Good Taliban, bad Taliban, good terrorism, bad terrorism, ये अब चलने वाला नहीं है। हर किसी को तय करना पड़ेगा कि फैसला करो कि आप आतंकवाद के साथ हो या मानवता के साथ हो, निर्णय करो।
अध्यक्ष जी, तालिबान का समर्थन कर रहे हैं कुछ लोग। महिलाओं के साथ क्या क्रूरता बरती जा रही है वहां पर, बच्चों के साथ क्या क्रूरता बरती जा रही है अफगानिस्तान में, लेकिन कुछ लोग बेशर्मी के साथ तालिबान का समर्थन किए जा रहे हैं, तालिबानीकरण करना चाहते हैं। ये सभी के चेहरे एक्सपोज किए जाने चाहिए।
Good Taliban, bad Taliban,
ਜੀ। ਗੁੱਡ ਤਾਲਿਬਾਨ ਬੈਡ, ਇੱਕ ਵਾਰੀ ਫੇਰ ਲਾ ਦਿਓ ਜੀ, ਸੁਣਾ ਦਿਓ ਇਹਨਾਂ ਨੂੰ। ਗੁੱਡ ਤਾਲਿਬਾਨ ਬੈਡ ਤਾਲਿਬਾਨ, ਸਾਡੇ ਦਰਸ਼ਕ ਯਾਦ ਕਰ ਲੈਣੇ dialogue. Taliban is a Taliban, terrorist a terrorist. ਕੌਣ ਨੇ ਮਿੱਤਰ? ਦੁਬਾਰਾ ਪਲੇ ਕਰ ਦਿਓ ਜੀ।
तालिबानीकरण करना चाहते हैं।
Good Taliban, bad Taliban, good terrorism, bad terrorism, ये अब चलने वाला नहीं है। हर किसी को तय करना पड़ेगा कि फैसला करो कि आप आतंकवाद के साथ हो या मानवता के साथ हो, निर्णय करो।
अध्यक्ष जी, तालिबान का समर्थन कर रहे हैं कुछ लोग। महिलाओं के साथ क्या क्रूरता बरती जा रही है वहां पर, बच्चों के साथ क्या क्रूरता बरती जा रही है अफगानिस्तान में, लेकिन कुछ लोग बेशर्मी के साथ तालिबान का समर्थन किए जा रहे हैं, तालिबानीकरण करना चाहते हैं। ये सभी के चेहरे एक्सपोज किए जाने चाहिए।
Good Taliban, bad Taliban.
ਲਓ ਜੀ, ਗੁੱਡ ਤਾਲਿਬਾਨ, ਬੈਡ ਤਾਲਿਬਾਨ। ਤੁਸੀਂ ਤਾਂ ਨਹੀਂ ਕਿਤੇ ਟੈਰਰਿਸਟਾਂ ਦਾ ਸਾਥ ਦਿੰਦੇ? ਭਾਰਤ ਦੀ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਤਾਂ ਵਿਕਾਸ ਯਾਦਵ ਵਿਕਾਸ ਯਾਦਵ ਤੁਹਾਡਾ ਅਫਸਰ ਰਾਅ ਟੈਰਰਿਸਟਾਂ ਨੂੰ ਹਥਿਆਰ ਸਪਲਾਈ ਕਰਦੀ, ਡਰੱਗ ਸਪਲਾਈ ਕਰਦੀ, ਸਾਰੀ ਦੁਨੀਆ 'ਚ ਹੀ ਫੜੇ ਗਏ। ਇਹੋ ਜਿਹਾ ਗੁਰਪਤਵੰਤ ਸਿੰਘ ਪੰਨੂ ਦਾ ਕੇਸ ਨਿਕਲ ਕੇ ਦੁਨੀਆ ਦੇ ਸਾਹਮਣੇ ਆਇਆ ਕਿ ਭਾਰਤ ਆ ਖਾਲਿਸਤਾਨੀਆਂ ਨੇ ਇਹੋ ਜਿਹਾ ਗਾਹ ਪਾਇਆ ਇਹਨਾਂ ਨੂੰ ਕਿ ਸਾਰੀ ਦੁਨੀਆ ਦੇ ਵਿੱਚ ਹੀ ਐਕਸਪੋਜ਼ ਹੁੰਦੇ ਆ। ਈਵਨ ਸੀਰੀਆ ਵਰਗੇ ਮੁਲਕ ਨੇ ਕਿਹਾ ਜੀ ਇਹ ਸਾਡੇ ਇੱਥੇ ਨਸ਼ਾ ਸਪਲਾਈ ਕਰਦੇ ਸੀ। ਅਫਗਾਨਿਸਤਾਨ ਤੋਂ ਭਾਰਤ ਸਮੁੰਦਰ ਦੇ ਰਸਤੇ ਲਿਜਾ ਕੇ ਈਰਾਨ ਦੇ ਰਾਹੀਂ ਉੱਥੋਂ ਹਥਿਆਰ ਤੇ ਡਰੱਗ ਸਪਲਾਈ ਕਰਨ ਦਾ ਕੇਸ ਨਿਕਲਿਆ। ਅਮਰੀਕਾ 'ਚ ਫੈਂਟਨਲ ਸਪਲਾਈ ਕਰਨ ਦੇ ਕੇਸ ਨਿਕਲੇ। ਮੈਕਸੀਕੋ ਦੇ ਡਰੱਗ ਕਾਰਟੇਲਾਂ ਨੂੰ ਜਿਹੜਾ ਸਪਲਾਈ, ਤੇ ਇਹ ਕਰਾਉਂਦਾ ਕੌਣ ਸੀ? ਉਹ ਕਹਿੰਦੇ ਜੀ ਵਿਕਾਸ ਯਾਦਵ ਹੁਣੀ ਪ੍ਰੋਮਿਸ ਕਰਦੇ ਸੀ ਵੀ ਜੇ ਤੁਸੀਂ ਖਾਲਿਸਤਾਨੀਆਂ ਨੂੰ ਮਾਰ ਦਿਓ ਤੇ ਅਸੀਂ ਤੁਹਾਨੂੰ ਜਹਾਜ਼ ਭਰ ਕੇ ਹਥਿਆਰ ਸਪਲਾਈ ਕਰਾਂਗੇ। ਕੈਨੇਡਾ 'ਚ ਹਥਿਆਰ ਕੌਣ ਸਪਲਾਈ ਕਰਦਾ? ਭਾਈ ਜੀ, ਇਹ ਇਜ਼ਰਾਈਲ ਦੀਆਂ ਬਣੀਆਂ ਹੋਈਆਂ ਗੰਨਾਂ ਇੱਥੇ ਫਰੌਤੀਆਂ ਮੰਗਣ, ਜਿਹੜੇ ਭਾਰਤੀ ਜੇਲ੍ਹਾਂ ਦੇ ਵਿੱਚੋਂ ਫਰੌਤੀਆਂ ਮੰਗਦੇ ਨੇ, ਉਹਨਾਂ ਕੋਲ ਕਿੱਥੋਂ ਆਈਆਂ? ਕਿਉਂਕਿ ਹੋ ਸਕਦਾ ਹੈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਕੀਤਾ ਹੋਇਆ ਪ੍ਰੋਮਿਸ ਪੂਰਾ ਕੀਤਾ ਹੋਵੇ, ਕਿਉਂਕਿ ਨਰਿੰਦਰ ਮੋਦੀ ਖੁਦ ਕਹਿੰਦਾ ਕਿ ਅਸੀਂ ਜੋ ਪ੍ਰੋਮਿਸ ਕਰਤੇ हैं उसे ਪੂਰਾ करते हैं, ਘਰ ਮੇਂ ਘੁਸ ਕੇ ਕਹਿੰਦਾ ਜੀ ਸਮਾਨ ਸਪਲਾਈ करते हैं। ਉਹ ਕਹਿੰਦਾ ਅਸੀਂ ਜੋ ਕਹਿੰਦੇ ਆ ਇੰਡੀਆ ਮੇਡ ਬਣਿਆ ਹੋਇਆ ਸਮਾਨ ਸਪਲਾਈ ਕਰਦੇ ਆ, ਉਹ ਕਹਿੰਦਾ ਜੀ। ਹੁਣ ਇਹ ਇਤਿਹਾਸ ਨਾਲ ਕਹਿੰਦਾ ਜੁੜਿਆ। ਅੱਜ ਆਪਾਂ ਇੱਕ ਮੰਦਰਾਂ ਦੀ ਤੁਹਾਨੂੰ ਖਬਰ ਸੁਣਾਈ ਹੈ ਕਿ ਸਰਕਾਰ ਨੇ ਕਿਹਾ ਜੀ ਇਹ ਪੈਸਾ ਦੇਵਤਿਆਂ ਦਾ ਹੈ, ਇਹ ਮੰਦਰਾਂ ਦੇ ਵਿੱਚ। ਮੁਹੰਮਦ ਗੌਰੀ ਦੀ ਤੁਹਾਨੂੰ ਮੈਂ ਗੱਲ ਦੱਸੀ ਕਿ ਕਿਸ ਤਰ੍ਹਾਂ ਉਹ ਮੰਦਰਾਂ ਨੂੰ ਆ ਕੇ ਲੁੱਟਦਾ ਸੀ, ਕਿ ਉਹਨੂੰ ਪਤਾ ਸੀ ਵੀ ਇੱਥੇ ਇੱਥੇ ਹੀ ਸਾਰਾ ਮਾਲ ਇਕੱਠਾ ਕੀਤਾ ਪਿਆ ਹੈ। ਤੁਹਾਨੂੰ ਪਤਾ ਪ੍ਰਿਥਵੀ ਰਾਜ ਚੌਹਾਨ ਦੀ ਬੜੀ ਕਹਾਣੀਆਂ ਸੁਣਾਉਂਦੇ ਨੇ, ਤੇ ਪ੍ਰਿਥਵੀ ਰਾਜ ਚੌਹਾਨ ਦੇ ਮਾਮਲੇ 'ਚ ਸੱਦਾ ਕੌਣ ਦਿੰਦਾ ਹੈ? ਬਾਬਰ ਨੂੰ ਸੱਦਾ ਕੌਣ ਦਿੰਦਾ? ਬਾਰ-ਬਾਰ ਹਮਲੇ ਕਰਨ ਦੇ ਲਈ ਅਫਗਾਨੀਆਂ ਨੂੰ ਸੱਦਾ ਕੌਣ ਦਿੰਦਾ ਹੈ? ਅੱਜ ਤੁਸੀਂ ਪ੍ਰਤੱਖ ਦੇਖ ਰਹੇ ਹੋ ਵੀ ਕੌਣ ਸੱਦਾ ਦਿੰਦਾ ਹੈ। ਉਹ ਕਹਿੰਦੇ ਇਹ ਤਾਂ ਹਮਾਰੇ ਭਾਈ ਹੈ। ਅਬਦਾਲੀ ਨੂੰ ਚਿੱਠੀਆਂ ਲਿਖ ਕੇ ਦਿੱਲੀਓਂ ਸੱਦਾ ਕੌਣ ਦਿੰਦਾ? ਤੇ ਅੱਜ ਹਿੰਦੁਸਤਾਨ ਦੀ ਸਰਕਾਰ ਦੇ ਸੱਤਾ 'ਚ ਬੈਠੇ ਹੋਏ ਨਰਿੰਦਰ ਮੋਦੀ ਤੇ ਉਹਨਾਂ ਦੇ ਭਰਾਵਾਂ ਨੇ ਸੱਦਾ ਦਿੱਤਾ ਹੈ ਅਫਗਾਨਿਸਤਾਨ ਤੋਂ ਅਬਦਾਲੀ ਦੇ ਪੁੱਤਰਾਂ ਨੂੰ, ਕਹਿੰਦੇ ਕਿ ਆ ਜਾਓ ਦਿੱਲੀ ਸਾਡੇ ਨਾਲ ਬੈਠੋ। ਤਾਂ ਤੁਸੀਂ ਇਤਿਹਾਸ ਲੱਭਦੇ ਹੁੰਦੇ ਸੀ ਨਾ ਵੀ ਸੱਦਾ ਕੌਣ ਦਿੰਦਾ ਇਹਨਾਂ ਨੂੰ, ਸੱਦਾ ਕੌਣ ਦਿੰਦਾ, ਤੇ ਇਹਨਾਂ ਨੂੰ ਠੱਲ ਕਿਹਨੇ ਪਾਈ ਸੀ, ਸਲਵਾਰਾਂ ਕਿਹਨੇ ਪਵਾਈਆਂ ਸੀ, ਉਹਦੀ ਕਹਾਣੀ ਕਿਤੇ ਦੱਸੋ ਪੰਜਾਬ ਦੇ ਵਿੱਚ। ਇਹ ਜਿਹੜੀ ਕਹਿੰਦੇ ਨਾ ਖੜਕ ਪੂਜਾ ਖੜਕ ਪੂਜਾ, ਉਹ ਕਿਹਨੇ ਬੰਦ ਕੀਤਾ ਸੀ? ਗਿਆਰਾਂ ਸੌ ਸਾਲ ਦੀ ਗੁਲਾਮੀ ਨੂੰ ਤੋੜਨ ਦੇ ਲਈ ਬੰਨ ਕਿਹਨੇ ਮਾਰਿਆ ਸੀ ਮੈਨੂੰ ਦੱਸੋ। ਇੱਕ ਗੱਲ ਯਾਦ ਰੱਖਿਓ, ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ ਅੱਜ ਤੱਕ ਇਹਨਾਂ ਨੂੰ ਕੋਈ ਬੰਨ ਨਹੀਂ ਮਾਰ ਸਕਿਆ ਸੀ, ਰੋਕ ਨਹੀਂ ਸਕਿਆ ਸੀ। ਇਹ ਗੁਲਾਮੀ 'ਚ ਮੂੰਹ ਤੱਕ ਵਿੱਚ ਥੁੱਕੇ ਜਾਣ ਦੀਆਂ ਕਹਾਵਤਾਂ ਤੁਹਾਨੂੰ ਯਾਦ ਹੋਣੀਆਂ ਨੇ। ਮਹਾਰਾਜਾ ਰਣਜੀਤ ਸਿੰਘ ਨੇ ਇਹੋ ਜਿਹਾ ਬੰਨ ਮਾਰਿਆ, ਤੇ ਹੁਣ ਜਦੋਂ ਬੰਨ ਮਾਰਨ ਦੇ ਲਈ ਪੱਛਮ ਵੱਲ ਨੂੰ ਮੂੰਹ ਕੀਤਾ ਹੋਵੇ ਤੇ ਪਿੱਠ ਕਿੱਧਰ ਨੂੰ ਹੋਊਗੀ? ਪਿੱਠ ਦੱਸੋ ਮੈਨੂੰ ਕਿੱਧਰ ਨੂੰ ਹੋਊਗੀ? ਪਿੱਠ ਸੀ ਪੂਰਬ ਵੱਲ ਨੂੰ, ਤੇ ਅਗਲੇ ਨੇ ਪਿੱਠ 'ਚ ਛੁਰਾ ਮਾਰਤਾ।
ਦਿੱਲੀ ਵਾਲਿਆਂ ਨੇ ਪਿੱਠ 'ਚ ਛੁਰਾ ਮਾਰ ਦਿੱਤਾ ਉਹਦੇ। ਦੇਖੋ, ਮਹਾਰਾਜਾ ਰਣਜੀਤ ਸਿੰਘ ਇਧਰੋਂ ਬੰਨ ਮਾਰਤਾ ਤੇ ਇਧਰੋਂ ਗੋਰਿਆਂ ਦੇ ਨਾਲ ਰਲ ਕੇ ਸਾਰੇ ਭਾਰਤ ਦੀਆਂ ਫੌਜਾਂ ਆਣ ਕੇ ਸਿੱਖਾਂ ਦੇ ਉੱਤੇ ਚੜ੍ਹ ਗਈਆਂ ਤੇ ਇਹਨਾਂ ਨੇ ਪਿੱਠ 'ਚ ਛੁਰਾ ਮਾਰਤਾ। ਦਿੱਲੀ ਨੇ ਪਿੱਠ 'ਚ ਛੁਰਾ ਮਾਰਿਆ। ਅੱਜ ਜਿਹੜੇ ਕਹਿੰਦੇ ਸੀ ਨਾ ਵੀ ਮੁਹੰਮਦ ਗੌਰੀ ਨੂੰ ਕਿੰਨੇ ਸੱਦਿਆ ਸੀ, ਬਾਬਰ ਨੂੰ ਕਿੰਨੇ ਸੱਦਿਆ ਸੀ, ਉਹ ਜੀ ਅਬਦਾਲੀ ਨੂੰ, ਨਾਦਰ ਸ਼ਾਹ ਨੂੰ ਕਿੰਨੇ ਸੱਦਿਆ ਸੀ, ਅਬਦਾਲੀ ਨੂੰ ਕਿੰਨੇ ਸੱਦਿਆ ਸੀ, ਤੇ ਅੱਜ ਤੁਸੀਂ ਇਹ ਪੁੱਛੋ ਵੀ ਅਫਗਾਨੀਆਂ ਨੂੰ ਅੱਜ ਕਿੰਨੇ, ਤਾਲਿਬਾਨਾਂ ਨੂੰ ਕਿੰਨੇ ਸੱਦਿਆ ਸੀ ਅੱਜ ਦਿੱਲੀ 'ਚ? ਜਿਉਂ ਹੀ ਤਾਲਿਬਾਨੀ ਦਿੱਲੀ ਆਏ ਨੇ, ਇੱਥੇ ਆਣ ਕੇ ਉਹਨਾਂ ਨੇ ਕਿਹਾ ਜੀ ਅੰਬੈਸੀ, ਪੱਕੀ ਅੰਬੈਸੀ ਖੁੱਲ ਗਈ, ਤੇ ਦੂਸਰੇ ਦਿਨ ਹੀ ਤੁਸੀਂ ਵੇਖੋਗੇ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਗੋਲੀ ਚੱਲਣ ਲੱਗ ਗਈ, ਬੰਬ ਮਿਜ਼ਾਈਲਾਂ ਚੱਲਣ ਲੱਗ ਗਈਆਂ। ਤੇ ਉਹ ਤੋਂ ਮਹੀਨਾ ਕੁ ਪਹਿਲਾਂ ਬਲੋਚਿਸਤਾਨ ਦੇ ਵਿੱਚ ਬੀਐਲਏ ਜਿਹੜੀ ਸੀ ਉਹ ਉਹ ਰੋਜ਼ ਅੱਤਵਾਦੀ ਕਾਰਵਾਈਆਂ ਕਰਦੀ ਪਈ ਸੀ। ਅਮਰੀਕਾ ਨੇ ਜਿਉਂ ਹੀ ਉਹਨੂੰ ਅੱਤਵਾਦੀ ਐਲਾਨ ਦਿੱਤਾ, ਉੱਥੇ ਠੰਡ ਹੀ ਪੈ ਗਈ, ਉੱਥੇ ਗੱਲ ਹੀ ਮੁੱਕ ਗਈ। ਆਹੀ ਭਾਰਤੀ ਚੈਨਲ ਸੀ ਜਿਹੜੇ B L A B L A Balochistan Liberation Army, Balochistan Liberation Army, ਪੰਜਾਂ ਮਿੰਟਾਂ ਜਿੱਦਾਂ ਹਰਦੀਪ ਸਿੰਘ ਨਿੱਜਰ ਦੇ ਕਤਲ ਦੀਆਂ ਤਸਵੀਰਾਂ ਜਾਂਦੀਆਂ ਸੀ, ਇਸੇ ਤਰ੍ਹਾਂ ਹੀ ਬੀਐਲਏ ਦੀਆਂ ਤਸਵੀਰਾਂ ਪੰਜਾਂ ਮਿੰਟਾਂ 'ਚ ਭਾਰਤੀ ਚੈਨਲਾਂ ਤੇ ਚੱਲਦੀਆਂ ਸੀ ਕਿ ਪਾਕਿਸਤਾਨ ਦੀ ਮੰਜੀ ਠੋਕਤੀ, ਪਾਕਿਸਤਾਨ ਦੀ ਫੌਜੀ ਮਾਰਤੇ, ਪਾਕਿਸਤਾਨੀ ਫੌਜੀ ਅਗਵਾ ਕਰਕੇ ਲੈ ਗਏ ਇੰਨੇ ਬੰਦੇ, ਬੀਐਲਏ ਨੇ ਆਹ ਕਰ ਦਿੱਤਾ। ਜੋ ਅਮਰੀਕਾ ਨੇ ਬੈਨ ਲਾਇਆ, ਬੀਐਲਏ ਹੋ ਗਿਆ ਬੰਦ, ਤੇ ਦੂਸਰੇ ਬੰਨੇ ਤਾਲਿਬਾਨੀਆਂ ਨੂੰ ਸੱਦ ਲਿਆ ਕਿ ਤਾਲਿਬਾਨੀ ਹਿੰਦੁਸਤਾਨੀ ਭਾਈ ਭਾਈ ਨਾਰੇ ਵੱਜੇ। ਕੱਲ ਗੁਲਾਮ ਸਿੱਖਾਂ ਦੇ ਹਾਲਾਤ ਤੁਸੀਂ ਵੇਖੇ ਸੀ ਨਾ, his highness, his highness, ਮਾਲਕ, ਸਾਡੇ ਮਾਲਕ, ਕਹਿੰਦੇ ਹਰੀ ਸਿੰਘ ਨਲੂਆ ਸਲਵਾਰਾਂ ਪਵਾਉਂਦਾ ਰਹਿ ਗਿਆ ਇਹਨਾਂ ਨੂੰ, ਤੇ ਇਹ his highness ਬਣਾ ਲਿਆ ਇਹਨਾਂ ਨੇ ਭਾਰਤੀਆਂ ਨੇ। ਸੋ ਇਹ ਗੁਲਾਮਾਂ ਦੀ ਤਸਦੀਕ। ਇੱਥੇ ਹੁਣ ਹਿੰਦੂ, ਸੌਰੀ, ਭਾਰਤੀ ਤਾਲਿਬਾਨੀ ਭਾਈ ਭਾਈ, ਤੇ ਇੱਥੇ ਹੁਣ ਉਹ ਕਹਿੰਦੇ ਜੀ ਗੁੱਡ ਤਾਲਿਬਾਨ, ਬੈਡ ਤਾਲਿਬਾਨ। ਹੁਣ ਇਹਦੇ ਵਿੱਚ ਪਾਕਿਸਤਾਨ ਦਾ ਕੀ? ਦੇਖੋ, ਮੈਂ ਅੱਗੇ ਵੀ ਕਿਹਾ ਕਿ ਪਾਕਿਸਤਾਨ ਦੀ ਆਵਾਮ ਜਿਹੜੀ ਹੈਗੀ, ਆਮ ਲੋਕ ਜਿਹੜੇ ਹੈਗੇ ਆ ਜੀ, ਉਹ ਖਾਲਿਸਤਾਨ ਚਾਹੁੰਦੇ ਨੇ। ਉਹ ਚਾਹੁੰਦੇ ਕਿ ਇਸ ਖਿੱਤੇ 'ਚ ਸ਼ਾਂਤੀ ਹੋਵੇ, ਅਸੀਂ ਵੀ ਕਾਰੋਬਾਰ ਕਰੀਏ, ਅਸੀਂ ਵੀ ਤਰੱਕੀ ਕਰੀਏ। ਪਾਕਿਸਤਾਨ ਦੀ ਫੌਜ ਉਹ ਦੱਸੇ ਕੀ ਚਾਹੁੰਦੀ ਹੈ। ਪਾਕਿਸਤਾਨ ਦੀ ਜਿਹੜੀ ਪੋਲੀਟੀਕਲ ਜਿਹੜੀ ਰਿੰਗ ਹੈਗੀ ਹੈ ਨਾ, ਪੋਲੀਟੀਕਲ ਰਾਜਨੀਤਿਕ ਗਲਿਆਰਾ ਹੈਗਾ, ਉਹ ਬੇਈਮਾਨ ਹੈ, ਟੋਟਲੀ ਬੇਈਮਾਨ ਹੈ। ਰੋਜ਼ ਪਾਕਿਸਤਾਨ ਦੀ ਆਵਾਮ ਨੂੰ ਕੁੱਟ ਵੀ ਖਵਾ ਰਿਹਾ, ਲੋਕੀ ਵੀ ਮਰਵਾ ਰਿਹਾ, ਫੌਜ ਵੀ ਮਰਵਾ ਰਿਹਾ, ਕਦੀ ਤਾਲਿਬਾਨਾਂ ਕੋਲੋਂ, ਕਦੀ ਬੀਐਲਏ ਕੋਲੋਂ, ਕਦੀ ਭਾਰਤੀਆਂ ਕੋਲੋਂ ਡਰੋਨ ਵੱਜ ਗਿਆ, ਕਦੀ ਉੱਥੇ ਵੱਜ ਗਿਆ, ਫਿਰ ਵੀ ਉਹਨਾਂ ਦੇ ਪੈਰਾਂ 'ਚ ਝੁਕਿਆ ਹੋਇਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਪਾਕਿਸਤਾਨ ਦੀ ਰਾਜਨੀਤਿਕ ਗਲਿਆਰੇ ਜਿਹੜੇ ਆ ਜੀ, ਉਹ ਬੇਈਮਾਨ ਹੈਗੇ ਆ, ਟੋਟਲੀ ਬੇਈਮਾਨ ਹੈ ਖਾਲਿਸਤਾਨ ਦੇ ਮੁੱਦੇ ਦੇ ਉੱਤੇ, ਸਿੱਖਾਂ ਦੇ ਮਾਮਲੇ ਦੇ ਉੱਤੇ, ਸ਼ਾਂਤੀ ਦੇ ਮਾਮਲੇ ਦੇ ਉੱਤੇ। ਇਹ ਪਾਕਿਸਤਾਨੀ ਆਵਾਮ ਨੂੰ ਸਮਝ ਆਉਣੀ ਚਾਹੀਦੀ ਇਸ ਗੱਲ ਦੇ ਉੱਤੇ। ਦੇਖੋ, ਜੇ ਸ਼ਾਂਤੀ ਚਾਹੁੰਦਾ ਹੋਵੇ ਪਾਕਿਸਤਾਨ ਨਾ ਵੀ ਇਹ ਲੜਾਈ ਬੰਦ ਕਰਨੀ ਹੋਵੇ, ਤਾਲਿਬਾਨਾਂ ਨਾਲ ਲੜਾਈ ਬੰਦ ਕਰਨੀ ਹੋਵੇ, ਬਲੋਚਿਸਤਾਨ ਲਿਬਰੇਸ਼ਨ ਆਰਮੀ ਵਾਲਾ ਕੰਮ ਇੱਥੇ ਖਤਮ ਕਰਾਉਣਾ ਹੋਵੇ, ਇੱਥੇ ਲੋਕਾਂ ਦੀ ਕਤਲੋ ਗਾਰਤ, ਪਾਕਿਸਤਾਨ ਦੇ ਲੋਕਾਂ ਨੂੰ ਸਾਹ ਦਿਵਾਉਣਾ ਹੋਵੇ, ਉਹਨਾਂ ਨੂੰ ਤਰੱਕੀ ਦਿਵਾਉਣੀ ਹੋਵੇ, ਉਹਨਾਂ ਨੂੰ ਪੈਸਾ ਦਿਵਾਉਣਾ ਹੋਵੇ, ਉਹਨਾਂ ਦੀ ਗਰੀਬੀ ਖਤਮ ਕਰਨੀ ਹੋਵੇ, ਤੇ ਉਹਦਾ ਇੱਕ ਸਿੰਪਲ ਜਿਹਾ ਫਾਰਮੂਲਾ ਹੈ ਕਿ ਯੂਨਾਈਟਿਡ ਨੇਸ਼ਨ ਦੀ ਸਿਕਿਉਰਿਟੀ ਕੌਂਸਲ ਦੇ ਵਿੱਚ ਪਾਕਿਸਤਾਨ ਮੈਂਬਰ ਹੈ।
ਨਾਨ ਪਰਮਾਨੈਂਟ ਮੈਂਬਰ, ਤੇ ਉਹ ਇੱਕ ਮੁੱਦਾ ਪਾ ਦੇਵੇ ਕਿ ਸਿੱਖਾਂ ਕੋਲ ਰਾਜ ਲੈਣ ਦਾ ਹੱਕ ਹੈ। ਇੱਕ ਲਾਈਨ ਦਾ ਮੁੱਦਾ, ਇੱਕ ਲਾਈਨ ਦਾ ਮੁੱਦਾ, ਕੋਈ ਫੌਜ ਨਹੀਂ ਚਾਹੀਦੀ, ਕੋਈ ਤੋਪਖਾਨਾ ਨਹੀਂ ਚਾਹੀਦਾ, ਕੋਈ ਡਰੋਨ ਨਹੀਂ ਚਾਹੀਦੇ, ਕੋਈ ਉੱਥੇ ਜੀ ਤੁਹਾਨੂੰ ਕਹ ਲਓ ਵੀ ਵੱਡੀਆਂ ਪੈਸੇ ਨਹੀਂ ਚਾਹੀਦੇ। ਇੱਕ ਲਾਈਨ ਲਿਖ ਕੇ ਨਾ ਸਿਕਿਉਰਿਟੀ ਕੌਂਸਲ ਚ ਕਹਿਣਾ ਜੀ ਆ ਪਾਕਿਸਤਾਨ ਦਾ ਮਤਾ ਹੈ, ਇਹ ਮਤਾ ਇਹ ਕਹਿੰਦਾ ਹੈ ਕਿ ਸਿੱਖਾਂ ਕੋਲ ਉਹਨਾਂ ਦਾ ਹੱਕ ਹੈ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ। ਇੱਕ ਮਤੇ ਦੇ ਨਾਲ, ਇੱਕ ਲਾਈਨ ਦੇ ਨਾਲ ਨਾ, ਇੱਕ ਸ਼ਬਦ ਦੇ ਨਾਲ ਪਾਕਿਸਤਾਨ ਦੇ ਲੋਕ ਸੁਖੀ ਹੋ ਜਾਣਗੇ। ਇੱਕ ਇੱਕ ਲਾਈਨ ਦੇ ਨਾਲ ਪਾਕਿਸਤਾਨ ਦੇ ਲੋਕ ਗਰੀਬੀ ਤੋਂ ਦੂਰ ਹੋ ਜਾਣਗੇ, ਉਹ ਅਮੀਰ ਹੋਣ ਲੱਗਣਗੇ, ਉਹਨਾਂ ਦੇ ਇੱਥੋਂ terrorism ਖਤਮ ਹੋ ਜਾਊਗਾ, ਅੱਤਵਾਦ ਖਤਮ ਹੋ ਜਾਊਗਾ। ਬਿਲਕੁਲ ਪਾਕਿਸਤਾਨ ਦੁਨੀਆ ਦਾ ਸਭ ਤੋਂ ਅਫੈਕਟਡ ਇਲਾਕਾ ਹੈ ਅੱਤਵਾਦ, terrorism ਨੂੰ ਲੈ ਕੇ। ਉਹਨਾਂ ਦੀ ਸਰਕਾਰ ਸਟੇਬਲ ਹੋ ਜੂ, ਉਹਨਾਂ ਦੀ ਇਕਾਨਮੀ ਸਟੇਬਲ ਹੋ ਜੂ, ਉਹਨਾਂ ਨੂੰ ਨਿਊਕ ਨਹੀਂ ਬਣਾਉਣੇ ਪੈਣਗੇ, ਉਹਨਾਂ ਨੂੰ ਫੌਜ ਤੇ ਖਰਚ ਨਹੀਂ ਕਰਨਾ ਪਊਗਾ, ਉਹ ਆਪਣੇ ਨਿਆਣਿਆਂ ਦੇ ਉੱਤੇ ਖਰਚ ਕਰਨਗੇ, ਕਿਉਂਕਿ ਮਾਮਲਾ ਮੁੱਕ ਜਾਣਾ, ਸਾਰੀ ਲੜਾਈ ਮੁੱਕ ਜਾਣੀ। ਆ ਜਿਹੜੀ ਬਾਰਡਰਾਂ ਦੇ ਉੱਤੇ ਦਸ ਦਸ ਲੱਖ ਫੌਜ ਲਾ ਕੇ ਲੋਕਾਂ ਨੂੰ ਕੁੱਟਣਾ ਮਾਰਨਾ ਪੈਂਦਾ, ਉਹ ਮੁੱਕ ਜਾਣਾ ਸਾਰਾ ਕੁਝ ਹੀ ਇੱਕ ਲਾਈਨ ਦੇ ਨਾਲ ਕਿ ਸਿੱਖਾਂ ਕੋਲ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈ। ਤੇ ਉਹ ਬੇਈਮਾਨ ਹੈ ਇਹਦੇ ਉੱਤੇ, ਉਹ ਨਹੀਂ ਪਾਉਣਾ ਚਾਹੁੰਦੇ, ਉਹ ਨਹੀਂ ਲਿਖ ਕੇ ਦੇਣਾ ਚਾਹੁੰਦੇ। ਪਰ ਆਵਾਮ ਕਹਿੰਦੀ ਹੈ ਯਾਰ ਇਹ ਕਰਦੇ ਕਿਉਂ ਨਹੀਂ, ਇਹਨਾਂ ਨੂੰ ਕਰਨਾ ਚਾਹੀਦਾ ਹੈ। ਪਾਕਿਸਤਾਨ ਦੀ ਆਵਾਮ ਕਹਿੰਦੀ ਹੈ ਕਿ ਇਹਨਾਂ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਜੇ ਇੱਕ ਲਾਈਨ ਲਿਖ ਕੇ ਪਾਉਣ ਚ ਕਾਨੂੰਨੀ, ਨਾਲੇ ਦੁਨੀਆ 'ਚ ਹੁੰਦਾ, ਦੇਖੋ ਜੀ ਅਸੀਂ ਤਾਂ ਡੈਮੋਕ੍ਰੈਟਿਕ ਬੰਦੇ ਚੱਲਦੇ ਪਏ ਆ, ਤੇ ਅੱਤਵਾਦ ਕੌਣ ਫੈਲਾਉਂਦਾ ਪਿਆ? ਅੱਤਵਾਦ ਤਾਂ ਜਿਹੜੇ ਉੱਥੇ ਲੋਕਾਂ ਨੂੰ ਮਾਰਦੇ ਉਹ ਫੈਲਾਉਂਦੇ ਪਏ ਨਾ। ਪਾਕਿਸਤਾਨ ਦੀ ਸਰਕਾਰ ਤਾਂ ਡੈਮੋਕ੍ਰੇਸੀ 'ਚ ਬਲੀਵ ਕਰਦੀ ਹੈ, ਅਸੀਂ ਡੈਮੋਕ੍ਰੈਟਿਕ ਵੈਲਿਊਜ਼ ਦੇ ਨਾਲ। ਆ ਦੇਖੋ ਜੀ ਇੱਕ ਮਤਾ ਲਿਆ ਕੇ ਇੱਥੇ ਰੱਖ ਦਿੱਤਾ ਹੈ ਕਿ ਇਹ ਜੀ ਸਿੱਖਾਂ ਕੋਲ ਰਾਈਟ ਹੈ, ਤੇ ਇੱਥੇ ਡੋਨਲਡ ਟਰੰਪ ਜੀ ਸ਼ਾਂਤੀ ਕਾਇਮ ਕਰੋ ਇਸ ਖਿੱਤੇ ਦੇ ਵਿੱਚ, ਆ ਸਿੱਖਾਂ ਦਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ। ਦੇਖੋ ਦੋ ਜਦੋਂ ਧਿਰਾਂ ਲੜਦੀਆਂ ਪੁਲਿਸ ਕੀ ਕਰਦੀ ਹੈ? ਪੁਲਿਸ ਕਰਦੀ ਹੈ ਜੀ ਇਹਨਾਂ ਨੂੰ ਪਰੇ ਪਰੇ ਕਰ ਦਿਓ। ਕਦੀ ਫੁੱਟਬਾਲ ਦਾ ਤੁਸੀਂ ਮੈਚ ਦੇਖਿਆ ਨਾ, ਯੂਰਪ 'ਚ ਦੋ ਗਰੁੱਪ ਆਪਸ 'ਚ ਲੜ ਪੈਣ, ਪੁਲਿਸ ਕੀ ਕਰਦੀ? ਉਹ ਕਹਿੰਦੇ ਪਰੇ ਪਰੇ ਕਰ ਦਿਓ ਇਹਨਾਂ ਨੂੰ, ਖਦੇੜ ਦਿਓ ਇਹਨੂੰ, ਪਰੇ ਕਰ ਦਿਓ ਇਹਨੂੰ, ਪਰੇ ਕਰ ਦਿਓ, ਇੱਥੇ ਗੱਭੇ ਜਿਹੜੀ ਜੀ ਲਾਈਨ ਖਿੱਚ ਦਿਓ। ਤੇ ਉਹ ਕਰਨ ਦਾ ਤਰੀਕਾ ਬੜਾ ਆਸਾਨ ਹੈ ਕਿ ਇੱਕ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਸਿੱਖਾਂ ਦਾ ਮਤਾ ਪਾਓ, ਕਾਨੂੰਨੀ ਮਤਾ ਹੈ, ਦੁਨੀਆ ਦੇ ਨਾਲ ਖੜੇਗੀ। ਜਿੱਦਾਂ ਇੱਕ ਸੌ ਬਵੰਜਾ ਮੁਲਕ ਕਹਿੰਦੇ ਜੀ ਪੈਲਸਤੀਨ ਦੇ ਮਤੇ ਨਾਲ ਖੜੇ, ਇਹਦਾ ਹੀ ਸਿੱਖਾਂ ਦੇ ਮਤੇ ਨਾਲ ਖੜ ਜਾਣਗੇ, ਲੜਾਈ ਮੁੱਕ ਜੂ ਏਸ਼ੀਆ ਚੋਂ। ਡੋਨਲਡ ਟਰੰਪ ਵੀ ਕਹਿੰਦੇ ਜੀ ਅਸੀਂ ਲੜਾਈ ਮੁਕਾਉਣਾ ਚਾਹੁੰਦੇ ਹੋ। ਪਰ ਤੁਸੀਂ ਇੱਕ ਗੱਲ ਨੋਟ ਕਰੋ ਕਿ ਜਿਉਂ ਹੀ ਤਾਲਿਬਾਨੀ ਲੀਡਰ ਭਾਰਤ ਆਏ ਨੇ, ਅਗਲੇ ਦਿਨ ਹੀ ਤਾਲਿਬਾਨ ਤੇ ਪਾਕਿਸਤਾਨ ਦੀ ਫੋਰਸਿਸ ਦੇ ਵਿੱਚ ਜਿਹੜੇ ਜੀ ਉਹ ਲੜਾਈ ਚੱਲ ਪਈ, ਤੇ ਪਾਕਿਸਤਾਨ ਦੇ ਫੌਜੀ ਜਿਹੜੇ ਮਰੇ ਨੇ, ਲਾਸ਼ਾਂ ਘਰਾਂ ਨੂੰ ਆਈਆਂ ਨੇ ਉਹਨਾਂ ਦੇ ਮੁੰਡਿਆਂ ਦੀਆਂ। ਉਹ ਹੁਣ ਮਾਵਾਂ ਪੁੱਛ ਲੈਣ ਵੀ ਪਾਕਿਸਤਾਨ ਦੀ ਸਰਕਾਰ ਮਤਾ ਪਾਉਂਦੀ ਹੈ ਕਿ ਇਹ ਜਿਹੜਾ ਜੀ ਉਹ ਨਹੀਂ ਪਾਉਂਦੀ। ਸੋ ਜੀ ਆਪਾਂ ਅੱਗੇ ਚੱਲਦੇ ਹਾਂ ਜੀ। ਲਿਆਓ ਜੀ ਇੱਕ ਪੋਸਟਰ ਜਥੇਦਾਰ ਹਰਦੀਪ ਸਿੰਘ ਨਿੱਜਰ ਹੁਣਾਂ ਦਾ, ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਹਮਲਿਆਂ ਪਿੱਛੇ ਕਹਿੰਦੇ ਭਾਰਤ ਦਾ ਹੱਥ ਹੈ। ਅਫਗਾਨਿਸਤਾਨ ਫੌਜ ਵੱਲੋਂ ਕੁੱਟਮਾਰ ਮਗਰੋਂ ਪਾਕ ਰੱਖਿਆ ਮੰਤਰੀ ਨੇ ਜਤਾਇਆ ਦੁੱਖੜਾ। ਤੇ ਜੇ ਏਡਾ ਹੀ ਦੁੱਖੜਾ ਹੈ ਇਹਨਾਂ ਨੂੰ ਤੇ ਫਿਰ ਇਹਨਾਂ ਨੂੰ ਕਹੋ ਜੀ ਜਾ ਕੇ ਤੇ ਮਤਾ ਪਾ ਦੇਣ, ਫਿਰ ਜੇ ਦੁੱਖੜਾ ਹੈਗਾ ਤੇ ਦੁੱਖੜਾ ਖਤਮ ਹੋ ਜਾਊਗਾ। ਇਲਾਜ ਹੁੰਦਾ ਨਾ, ਹਰ ਇੱਕ ਪ੍ਰੋਬਲਮ ਦਾ ਇਲਾਜ ਹੈਗਾ। ਵੀ ਰੋਈ ਜਾਂਦੇ ਨੇ, ਪੋਲੀਟੀਕਲ ਰਿੰਗ ਇਹਨਾਂ ਦੀ ਰੋਈ ਜਾਂਦੀ ਹੈ, ਉਹਨੂੰ ਖਤਮ ਕਰਨ ਦੇ ਲਈ ਕੰਮ ਹੀ ਨਹੀਂ ਕਰਦੇ। ਵੀ ਤੁਸੀਂ ਜਨਰਲ ਅਸੈਂਬਲੀ 'ਚ ਲਿਜਾ ਕੇ ਇੱਕ ਮਤਾ ਪਾਓ, ਇੱਕ ਸਿਕਿਉਰਿਟੀ ਕੌਂਸਲ 'ਚ ਮਤਾ ਪਾਓ, ਕੰਮ ਨਿਬੇੜੋ ਇਸ ਗੱਲ ਦਾ ਵੀ ਇਹਨਾਂ ਨੂੰ ਪਰੇ ਕਰੋ ਸਾਡੇ ਤੋਂ। ਦੇਖੋ ਜਿਹੜਾ ਰਸ਼ੀਆ ਉਹ ਕੀ ਕਹਿ ਰਿਹਾ, ਉਹ ਕਹਿੰਦਾ ਨਾਟੋ ਮੇਰੇ ਬਹੁਤ ਕਰੀਬ ਆ ਰਹੀ ਹੈ, ਮੈਂ ਤਾਂ ਹਮਲਾ ਕਰਦਾ ਕਿ ਨਾਟੋ ਨੂੰ ਮੇਰੇ ਤੋਂ ਪਰੇ ਕਰੋ। ਤੇ ਪਾਕਿਸਤਾਨ ਵੀ ਕਰੇ ਵੀ ਇਹ ਪਾਕਿਸਤਾਨ ਤੋਂ ਭਾਰਤ ਨੂੰ ਪਰੇ ਕਰੋ ਤੁਸੀਂ ਸਾਡੇ ਤੋਂ, ਵੀ ਇਹ ਲੜਾਈ ਦਾ ਕਾਰਨ ਹੈ ਵੀ ਬਾਰਡਰ ਲੱਗਦਾ ਆਪਸ 'ਚ। ਉਹ ਕਹਿੰਦਾ ਜੀ ਇਹ ਬਾਰਡਰ ਤੋਂ ਹਥਿਆਰ ਸਪਲਾਈ ਕਰਦੇ ਨੇ ਤੇ ਨਾ ਰਹੂਗਾ ਬਾਰਡਰ ਨੇੜੇ, ਬਾਰਡਰ ਪਰੇ ਕਰ ਦਿਓ ਇਹਨਾਂ ਦਾ। ਉਹ ਕਹਿੰਦਾ ਜੀ ਇਹਨਾਂ ਨੂੰ ਪਰੇ ਕਰ ਦਿਓ, ਦੂਰ ਕਰ ਦਿਓ, ਵਿੱਚ ਕਿਸੇ ਹੋਰ ਬੰਦੇ ਨੂੰ ਖੜਾ ਕਰ ਦਿਓ, ਗੱਲ ਮੁੱਕ ਗਈ। ਉਹ ਕਹੇ ਜੀ ਤੂੰ ਉੱਧਰ ਰਹਿਣਾ, ਤੂੰ ਇੱਧਰ ਰਹਿਣਾ, ਸਾਰੀ ਲੜਾਈ ਝਗੜਾ ਮੁੱਕ ਸਕਦਾ ਇੱਕ ਮਿੰਟ ਦੇ ਵਿੱਚ, ਸਿਰਫ ਇੱਕ ਮਤਾ ਜਿਹੜਾ ਜੀ। ਪਰ ਪਾਕਿਸਤਾਨ ਇਹ ਅਵਾਮ ਆਪਣੀ ਸਰਕਾਰ ਨੂੰ ਪੁੱਛੇ ਵੀ ਤੁਸੀਂ ਇਹ ਬੇਈਮਾਨੀ ਕਿਉਂ ਕਰਦੇ ਪਏ ਹੋ, ਕਿਉਂ ਨਹੀਂ ਤੁਸੀਂ ਸਪੋਰਟ ਕਰਦੇ ਪਏ ਇੱਕ ਮਤੇ ਤੇ, ਕਾਨੂੰਨੀ ਮਤੇ ਦੇ ਉੱਤੇ ਕਿਉਂ ਨਹੀਂ ਪਾਉਣਾ ਚਾਹੁੰਦੇ ਮਤਾ? ਗੱਲ ਹੀ ਨਹੀਂ। ਉਹ ਕਹਿੰਦੇ ਜੀ ਬੋਲੋ ਨਾ ਹੁੰਦਾ, ਵਰਤੀ ਚਲੋ ਸਿੱਖਾਂ ਨੂੰ, ਕੋਈ ਗੱਲ ਨਹੀਂ ਹੈ, ਬੱਲੇ ਬੱਲੇ ਬਹੁਤ ਭਾਈ ਹੈ, ਭਾਈ ਜਾਨ ਹੈ, ਭਾਈ ਜਾਨ ਨਹੀਂ ਹੈਗੇ। ਉਹ ਕਹਿੰਦੇ ਜੀ ਇਹਨਾਂ ਨੂੰ ਦੇਖੋ, ਆਪਾਂ ਰਿਐਲਿਟੀ ਦੇ ਵਿੱਚ ਵੀ ਚੱਲੀਏ, ਜੇ ਕਿਸੇ ਬਿਨਾਂ ਬਾਇਸਡ ਗੱਲਬਾਤ ਤੋਂ, ਪੱਖਪਾਤ ਤੋਂ ਵੀ ਗੱਲਬਾਤ ਕਰੀਏ, ਜੇ ਤੁਸੀਂ ਤਰੱਕੀ ਚਾਹੁੰਦੇ ਹੋ ਤੇ ਤੁਹਾਨੂੰ ਸ਼ਾਂਤੀ ਚਾਹੀਦੀ ਹੁੰਦੀ ਹੈ। ਜੰਗ ਦੇ ਮਾਹੌਲ ਦੇ ਵਿੱਚ ਕਦੀ ਤਰੱਕੀ ਨਹੀਂ ਹੋ ਸਕਦੀ। ਤੇ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਇਹ ਗੱਲ ਪੱਕੀ ਹੋ ਚੁੱਕੀ ਹੈ ਕਿ ਬਿਨਾਂ ਇਹ ਦੋ ਮੁਲਕਾਂ ਦੇ ਆਪਸ ਚ ਦੂਰ ਹੋਇਆ ਇਹ ਗੱਲ ਨਹੀਂ ਜੇ ਮੁੱਕ ਸਕਦੀ ਕਦੇ ਵੀ। ਅਗਲੇ ਇਧਰੋਂ ਨਹੀਂ ਤੇ ਦੇਖੋ ਭਾਰਤ ਨੇ ਤਾਂ ਪਬਲਿਕਲੀ ਕਿਹਾ ਹੋਇਆ ਵੀ ਅਸੀਂ ਜੀ ਜਿੱਦਾਂ ਬੰਗਲਾਦੇਸ਼ ਬਣਾਇਆ ਸੀ, ਇੱਦਾਂ ਹੋਰ ਕਈ ਅਸੀਂ ਬਣਾ ਦੇਣੇ ਨੇ। ਉਹਨਾਂ ਨੇ ਨਹੀਂ ਡਰ ਡੁਰ ਕੇ ਕਿਹਾ। ਇਹ ਪਾਕਿਸਤਾਨ ਹੀ ਆ ਜਿਹੜਾ ਘੂਮੂ ਘੂਮੂ ਕਰ ਕਰੀ ਜਾਂਦਾ ਹੋਊਗਾ, ਘੁੱਗ ਵੱਟਾ ਬਣ ਕੇ ਦੇਖੀ ਜਾਂਦਾ ਹੋਊਗਾ। ਅਗਲਿਆਂ ਨੇ ਖੁੱਲ ਕੇ ਕਿਹਾ, ਉਹ ਕਹਿੰਦੇ ਜੀ ਬਿਲਕੁਲ ਅਸੀਂ ਇਹ ਕਹਿੰਦੇ ਜੀ ਇੱਥੋਂ ਅਸੀਂ ਹੋਏ ਹਿੱਸੇ ਜਿਹੜੇ ਆ ਜੀ ਉਹ ਪਾਕਿਸਤਾਨ ਦੇ ਨਕਸ਼ਾ ਬਣਾ ਬਣਾ ਕੇ ਅਗਲਿਆਂ ਨੇ ਦੱਸਿਆ ਵੀ ਆਹ ਨਕਸ਼ਾ ਇਹਨਾਂ ਦਾ ਕਰ ਦੇਣਾ ਆ, ਅਸੀਂ ਪਾਕਿਸਤਾਨ ਦਾ ਬਣਾ ਦੇਣਾ ਇਹਨਾਂ ਨੇ। ਖੈਰ ਲਿਆਓ ਜੀ, ਜਥੇਦਾਰ ਤਲਵਿੰਦਰ ਸਿੰਘ ਪਰਮਾਰ ਤੇ ਹਰਦੀਪ ਸਿੰਘ ਨਿੱਜਰ ਹੋਣਾ ਦੀ ਤਸਵੀਰ ਜਿਹੜੀ ਹੈ ਜੀ ਲਿਆਓ ਸਕਰੀਨ ਦੇ ਉੱਤੇ। ਹੁਣ ਆਉਂਦੇ ਆ ਜੀ ਕੈਨੇਡਾ ਦੀ ਤਰਫ। ਕੈਨੇਡਾ 'ਚ ਕੀ ਮਾਮਲਾ ਚੱਲਦਾ ਪਿਆ? ਕੱਲ੍ਹ ਹੀ ਅਸੀਂ ਇਹ ਤਸਵੀਰ ਦੇਖੀ ਹੈ ਜੀ, ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲਦੀ ਪਈ ਆ ਤੇ ਅਸੀਂ ਪਬਲਿਕ ਥਾਵਾਂ ਦੇ ਉੱਤੇ ਲੱਗੀ ਹੋਈ ਤਸਵੀਰ ਜਿਹੜੀ ਅਸੀਂ ਇੱਕ ਪੋਸਟਰ ਤੋਂ ਇਹ ਤਸਵੀਰ ਖਿੱਚੀ ਹੈ। Canada's historic failure from nineteen ninety-two Shaheed Parmar to ਵੀਹ ਸੌ ਤੇਈ ਸ਼ਹੀਦ ਨਿੱਜਰ। ਕਹਿੰਦੇ ਜੀ ਉੱਨੀ ਸੌ ਬਾਨਵੇਂ ਦੇ ਵਿੱਚ ਕੱਲ ਦੇ ਰੋਜ਼ ਪੰਦਰਾਂ ਅਕਤੂਬਰ ਸ਼ਹੀਦੀ ਦਿਹਾੜਾ ਸੀ ਭਾਈ ਤਲਵਿੰਦਰ ਸਿੰਘ ਪਰਮਾਰ ਹੁਣਾਂ ਦਾ, ਜਿਹਨੂੰ ਭਾਰਤ ਦੇ ਵਿੱਚ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦਾ ਝੂਠਾ ਫੇਕ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਭਾਰਤ ਦੀ ਸਰਕਾਰ ਕਹਿੰਦੀ ਸੀ ਕਿ ਜਿਹੜਾ ਤਲਵਿੰਦਰ ਸਿੰਘ ਪਰਮਾਰ ਹੈ, ਇਹ ਜੀ ਮਾਸਟਰਮਾਈਂਡ ਹੈ ਏਅਰ ਇੰਡੀਆ ਬੰਬਿੰਗ ਦਾ। ਕੈਨੇਡਾ ਦੀ ਸਰਕਾਰ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਕਿ ਕੋਈ ਸਬੂਤ ਨਹੀਂ ਹੈ। ਤਲਵਿੰਦਰ ਸਿੰਘ ਪਰਮਾਰ ਹੁਣਾਂ ਨੂੰ ਕਹਿੰਦੇ ਜੀ ਭਾਰਤ ਦੀ ਸਰਕਾਰ ਜਿਹੜੀ ਇਹਨਾਂ ਨੂੰ ਸਭ ਤੋਂ ਵੱਡਾ ਕਹਿੰਦੀ ਸੀ ਵੀ ਇਹ ਖਤਰਨਾਕ ਬੰਦਾ ਹੈ, ਤੇ ਫਿਰ ਇਹਨਾਂ ਨੂੰ ਮਾਰਿਆ ਕਿਉਂ ਝੂਠੇ ਪੁਲਿਸ ਐਨਕਾਊਂਟਰ 'ਚ? ਇਹ ਭੇਦ ਖੁੱਲਿਆ ਕਹਿੰਦਾ, ਇਹ ਭੇਦ ਇਸ ਤਰ੍ਹਾਂ ਖੁੱਲਿਆ ਕਿ ਇਹਨਾਂ ਦੀ ਗ੍ਰਿਫਤਾਰੀ, ਇਹਨਾਂ ਦੀਆਂ ਰਿਕਾਰਡਿੰਗਸ ਜਿਹੜੀਆਂ ਕੀਤੀਆਂ ਗਈਆਂ ਉਹ ਕੈਨੇਡਾ ਦੀ ਸਰਕਾਰ ਕੋਲ ਅੱਪੜ ਗਈਆਂ। ਜਿਹੜੇ ਪੁਲਿਸ ਵਾਲਿਆਂ ਨੇ ਇਹ ਕੀਤੀਆਂ ਸੀ ਉਹਨਾਂ ਨੇ ਸਾਂਭ ਕੇ ਰੱਖ ਲਈਆਂ ਹੋਈਆਂ ਸੀ, ਉਹਨਾਂ ਨੇ ਕੈਨੇਡਾ ਦੀ ਸਰਕਾਰ ਨੂੰ ਦੇ ਦਿੱਤੀਆਂ ਤੇ ਭੇਦ ਦੁਨੀਆ 'ਚ ਖੁੱਲ ਗਿਆ ਕਿ ਤਲਵਿੰਦਰ ਸਿੰਘ ਪਰਮਾਰ ਗ੍ਰਿਫਤਾਰ ਕਰ ਲਿਆ ਗਿਆ ਸੀ। ਮਾਰਨ ਤੋਂ ਪਹਿਲਾਂ ਉਹਦੇ ਉੱਤੇ ਬੇਇੰਤਹਾ ਟੌਰਚਰ ਕੀਤਾ ਗਿਆ, ਇਹ ਰਿਕਾਰਡਿੰਗ ਉਹਨਾਂ ਦੀਆਂ ਕੀਤੀਆਂ ਗਈਆਂ ਤੇ ਫਿਰ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਗਿਆ। ਵੀ ਜੇ ਤਲਵਿੰਦਰ ਸਿੰਘ ਪਰਮਾਰ ਏਅਰ ਇੰਡੀਆ ਦਾ ਮਾਸਟਰਮਾਈਂਡ ਸੀ ਤੇ ਭਾਰਤ ਨੇ ਫਿਰ ਉਹਨਾਂ ਨੂੰ ਖਤਮ ਕਿਉਂ ਕੀਤਾ? ਦੂਸਰੇ ਨੰਬਰ ਦੇ ਉੱਤੇ ਜਿਸ ਵਿਅਕਤੀ ਦੇ ਉੱਤੇ ਕਹਿੰਦੇ ਜੀ ਕੇਸ ਏਅਰ ਇੰਡੀਆ ਬੰਬਿੰਗ, ਤਲਵਿੰਦਰ ਸਿੰਘ ਪਰਮਾਰ ਨੂੰ ਤਾਂ ਛੱਡ ਦਿੱਤਾ, ਜਿਸ ਬੰਦੇ ਦੇ ਉੱਤੇ ਲਗਾਤਾਰ ਕੇਸ ਚੱਲਦਾ ਰਿਹਾ ਉਸ ਬੰਦੇ ਨੂੰ ਭਾਰਤ ਦੀ ਸਰਕਾਰ ਨੇ ਰੈੱਡ ਕਾਰਪਟ ਦੇ ਉੱਤੇ ਭਾਰਤ ਸੱਦਿਆ। ਲੋਕ ਪੁੱਛਣ ਸਗੋਂ ਆ ਜਿਹੜੇ ਕਨਿਸ਼ਕਾ ਕਾਂਡ ਦੇ ਉੱਤੇ ਖਾਲਿਸਤਾਨੀਆਂ ਨੂੰ ਕਹਿੰਦੇ ਜੀ ਖਾਲਿਸਤਾਨੀ ਇੰਦਾ ਖਾਲ, ਉਹ ਭਾਰਤ ਦੀ ਸਰਕਾਰ ਨੂੰ ਪੁੱਛਣ ਕਿ ਜਿਹੜੇ ਬੰਦਿਆਂ ਦੇ ਉੱਤੇ ਕੇਸ ਸੀ ਤੁਸੀਂ ਉਹਨਾਂ ਨੂੰ ਤਾਂ ਰੈੱਡ ਕਾਰਪਟ ਦਿੱਤੀ। ਉਹ ਮੋਦੀ ਨੂੰ ਪੁੱਛਣ, ਸਮਿਤ ਗੋਇਲ ਨੂੰ ਪੁੱਛਣ। ਸਮਿਤ ਗੋਇਲ ਕੌਣ ਹੈ? ਸਮਿਤ ਗੋਇਲ ਰਾਅ ਦਾ ਉਹ ਆਫੀਸਰ ਹੈ ਜਿਨੇ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਮਾਮਲੇ ਦੇ ਵਿੱਚ ਜਿਹਦਾ ਨਾਮ ਆਉਂਦਾ ਹੈ। ਅਮਿਤ ਸ਼ਾਹ ਤੋਂ ਸਿੱਧੀ ਕਮਾਂਡ ਜਿਹੜਾ ਇਹਨਾਂ ਦਾ ਰਾਅ ਦਾ ਚੀਫ ਸੀ ਤੇ ਸਮਿਤ ਗੋਇਲ ਸੀ ਜਿਹੜਾ ਏਅਰ ਇੰਡੀਆ ਬੰਬਿੰਗ ਦੇ ਵਿੱਚ ਜਿਹੜੇ ਸ਼ਾਮਲ ਬੰਦੇ ਸੀ ਜਿਨ੍ਹਾਂ ਦੇ ਉੱਤੇ ਕੇਸ ਚੱਲੇ, ਜਿਨ੍ਹਾਂ ਨੂੰ ਰੈੱਡ ਕਾਰਪਟ ਦੇ ਉੱਤੇ ਲੈ ਕੇ ਗਿਆ ਤੇ ਇਹ ਟੀਵੀ ਦੇ ਉੱਤੇ ਉਹਨਾਂ ਨੇ ਕਨਫਰਮ ਕੀਤਾ ਕਿ ਸਾਨੂੰ ਸਮਿਤ ਗੋਇਲ ਕੈਨੇਡਾ ਤੋਂ ਲੈ ਕੇ ਆਇਆ। ਹੁਣ ਉਹਨੇ ਜੀ ਇਹ ਖਬਰ ਦੇ ਉੱਤੇ ਕੈਨੇਡਾ ਦੀ ਸਰਕਾਰ ਨੂੰ ਕਿਹਾ ਕਿ ਠੀਕ ਹੈ, ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਭਾਰਤ ਦੀ ਸਰਕਾਰ ਦੇ ਨਾਲ ਇੰਨਾ ਹੀ ਇੱਕ ਮਿੱਕ ਹੋ ਕੇ ਚੱਲਦੇ ਪਏ ਹੋ, ਤੁਹਾਡਾ ਬਹੁਤ ਨੇੜਤਾ ਹੈ ਤੇ ਤੁਹਾਨੂੰ ਕੋਈ ਕੈਨੇਡੀਅਨ ਸੋਵਰਨਿਟੀ ਦੇ ਨਾਲ ਕੋਈ ਲੈਣ ਦੇਣ ਨਹੀਂ। ਹੁਣ ਇਹਦੇ ਉੱਤੇ ਇੱਕ ਟਵੀਟ ਵੱਜਾ ਹੈ ਜੀ, Canada's declaration of duty from Shaheed Parmar to Shaheed Nijjar, failure to hold India accountable. ਉਹ ਕਹਿੰਦਾ ਠੀਕ ਹੈ, ਜੇ ਤੁਸੀਂ ਨਹੀਂ ਅਕਾਊਂਟੇਬਲ ਕਰਨਾ ਤੁਹਾਡੀ ਆਪਣੀ ਚੁਆਇਸ ਹੈ ਵੀ ਇੰਡੀਆ ਦੇ ਥੱਲੇ ਲੱਗੇ ਹੋਏ ਹੋ ਤੁਸੀਂ, ਥਾਲੀ ਲੈ ਕੇ ਉਹਦੀ ਪੂਜਾ ਕਰਦੇ ਪਏ ਹੋ ਤੇ ਕਰੋ ਫਿਰ ਪੂਜਾ। From Shaheed Parmar to Shaheed Nijjar, the blood of pro-Khalistani Canadian Sikh screams loudly, Canada must choose sovereignty or subservience. ਜਾਣੀ ਕਿ ਬਿਨਾਂ ਅਕਾਊਂਟੇਬਲ ਕੀਤਿਆਂ ਹੋਇਆਂ, ਸਬਸਰਵੀਐਂਸ ਕਹਿੰਦੇ ਹੁੰਦੇ ਆ ਵੀ ਸਬਸਰਵੀਐਂਸ, ਇਹਦਾ ਮਤਲਬ ਹੁੰਦਾ ਕਿ ਬਿਨਾਂ ਸਵਾਲ ਕੀਤੇ ਪੈਰਾਂ 'ਚ ਡਿੱਗ ਜਾਣਾ।
ਜਿਹਨੂੰ ਕਹਿੰਦੇ ਨਾ ਵੀ ਕੋਈ ਕੋਈ ਤੁਹਾਡੇ ਕੋਲ ਸਵਾਲ ਹੀ ਨਹੀਂ ਪੁੱਛਣਾ, ਬਸ ਜੋ ਤੁਸੀਂ ਕਹਿਤਾ। ਜਦੋਂ ਉਹ ਬੰਦਾ ਨਿਭਣਾ ਹੋਵੇ ਨਾ ਤੇ ਉਹ ਐ ਫੇਰ ਲੰਮਾ ਹੀ ਪੈ ਜਾਂਦਾ। ਉਹ ਕਹਿੰਦਾ ਜੋ ਤੁਸੀਂ ਕਹੋ ਬਾ ਮੈਂ ਪੁੱਛਣਾ ਹੀ ਨਹੀਂ ਤੈਨੂੰ। ਉਹ ਕਹਿੰਦਾ ਜੀ ਮੈਂ ਤੇਰੇ ਪਿੱਛੇ ਜੁੱਤੀਆਂ ਮਾਰੀਆਂ ਸੀ। ਉਹ ਕਹਿੰਦਾ ਮੈਂ ਪੁੱਛਣਾ ਹੀ ਨਹੀਂ, ਬਸ ਬਸ ਮੈਂ ਤੁਹਾਡੇ ਨਾਲ ਮੈਂ ਕੰਮ ਕਰਨਾ ਜੀ, ਮੈਂ ਤੁਹਾਡਾ ਸੀਰੀ ਲੱਗਣਾ। ਉਹ ਕਹਿੰਦਾ ਠੀਕ ਹੈ, ਜੇ ਤੁਹਾਨੂੰ ਸੋਵਰਨਿਟੀ ਤੁਹਾਡੀ ਮੁੱਕ ਚੁੱਕੀ ਹੈ ਕੈਨੇਡਾ ਦੀ, ਵੀ ਕੈਨੇਡਾ ਦੇ ਕੋਈ ਵੀ ਜੁੱਤੀਆਂ ਮਾਰ ਲਵੇ ਤੇ ਕੈਨੇਡੀਅਨ ਜਿਹੜੇ ਆ ਉਹ ਕਹਿਣਗੇ ਹਾਂ ਠੀਕ ਹੈ ਜੀ। ਫਿਰ ਹੋ ਸਕਦਾ ਕੱਲ ਨੂੰ ਹੁਣ ਜਿਹੜੇ ਕਹਿੰਦੇ ਇਕਵੰਜਵੀਂ ਸਟੇਟ ਬਣਾਉਣਾ, ਉਹ ਇਕਵੰਜਵੀਂ ਬਣਾ ਦੇਣ, ਫਿਰ ਹੋ ਜਾਓ ਫਿਰ ਇੰਦਾ ਹੀ। ਜੇ ਇੰਡੀਆ ਦੇ ਕੋਲੋਂ ਸਬਰਵਸ ਹੋ ਸਕਦੇ ਹਾਂ ਅਸੀਂ, ਕੈਨੇਡੀਅਨਸ ਆਪਣੀ ਸੋਵਰਨਿਟੀ ਦੇ ਨਾਲ ਕੰਪਰੋਮਾਈਜ਼ ਕਰਕੇ ਇੰਡੀਆ ਦੇ ਨਾਲ ਸਬਸਰਵੀਐਂਸ ਹੋ ਸਕਦੇ ਨੇ, ਤੇ ਫਿਰ ਜਦੋਂ ਡੋਨਲਡ ਟਰੰਪ ਵਰਗਾ ਇੱਕ ਸਟਰੋਂਗ ਲੀਡਰ ਕਹੂਗਾ ਜੀ ਮੈਂ ਇਕਵੰਜਵੀਂ ਸਟੇਟ ਬਣਾਉਣਾ, ਤੇ ਕਿੰਦਾ ਤੁਸੀਂ ਉਹਦੇ ਮੂਹਰੇ ਖੜ ਲਓਗੇ, ਕਿੰਦਾ ਤੁਸੀਂ ਮੁੱਛਾਂ ਨੂੰ ਵੱਟ ਦੇ ਲਓਗੇ? ਉਹਨੇ ਕਹਿਣਾ ਜੀ ਤੁਸੀਂ ਤਾਂ ਇੰਡੀਆ ਕੋਲੋਂ ਕੁੱਟ। ਜਿਸ ਤਰ੍ਹਾਂ ਮੈਂ ਐਗਜ਼ਾਮਪਲ ਦਿੱਤੀ ਸੀ ਨਾ ਕਿ ਪਟਿਆਲੇ ਦਾ ਇੱਕ ਫੌਜੀ ਰੌ ਦਾ ਆਫੀਸਰ ਕਰਨਲ ਬਾਠ, ਉਹ ਪੰਜਾਬ ਪੁਲਿਸ ਦੇ ਸ਼ਰਾਬੀ ਅਫਸਰਾਂ ਕੋਲੋਂ ਕੁੱਟ ਖਾਣ ਤੋਂ ਬਾਅਦ ਪਾਕਿਸਤਾਨ ਨਾਲ ਕਹਿੰਦਾ ਜੀ ਹਮ ਜੰਗ ਕਰਨੇ ਜਾਏਂਗੇ। ਜਦੋਂ ਪਾਕਿਸਤਾਨ ਦੀ ਆਰਮੀ ਨੇ ਵੇਖਿਆ ਕਿ ਮੋਹਰੇ ਉਹੀ ਕਰਨਲ ਆ ਰਿਹਾ ਹੈ ਜਿਹਨੇ ਪੰਜਾਬ ਪੁਲਿਸ ਦੇ ਅਫਸਰਾਂ ਕੋਲੋਂ, ਸ਼ਰਾਬੀਆਂ ਕੋਲੋਂ ਕੁੱਟ ਖਾਧੀ ਹੈ ਤੇ ਜਿਹਦੀ ਜਨਾਨੀ ਵਿਚਾਰੀ ਤਰਲੇ ਲੈਂਦੀ ਫਿਰਦੀ ਹੈ, ਜਿਹਦੇ ਮੁੰਡੇ ਦੀ ਬਾਂਹ ਤੋੜ ਦਿੱਤੀ ਹੋਈ ਹੈ, ਉਹ ਕਹਿੰਦਾ ਇਹਨੇ ਕੀ ਲੜਨਾ, ਇਹ ਤਾਂ ਜਾ ਕੇ ਕੋਰਟ ਦੇ ਵਿੱਚ ਕੇਸ ਕੂਸ ਲਾਵੇ, ਇਹਨੇ ਸਾਡੇ ਨਾਲ ਕੀ ਲੜਨਾ। ਪਾਕਿਸਤਾਨ ਦੀ ਫੌਜ ਇਹਦਾ ਮਖੌਲ ਕਰਦੀ ਸੀ, ਉਹ ਕਹਿੰਦੇ ਇਹਨੇ ਕੀ ਲੜਨਾ ਸਾਡੇ ਨਾਲ, ਇਹ ਤਾਂ ਪੁਲਿਸ ਵਾਲਿਆਂ ਕੋਲੋਂ ਕੁੱਟ ਖਾ ਕੇ ਗਿਆ, ਇਹ ਕਾਹਦੀ ਫੌਜ ਆ? ਉਹ ਕਹਿੰਦੇ ਫੌਜੀ ਲੈ ਕੇ ਆਓ ਸਾਡੇ ਨਾਲ ਕੋਈ ਲੜਨ ਦੇ ਲਈ, ਕੋਈ ਦਮਦਾਰ ਫੌਜੀ ਹੋਣ ਸਾਡੇ ਨਾਲ ਜੰਗ ਕਰਨ। ਆ ਜਿਹੜਾ ਕਰਨਲ ਜਿਹੜਾ ਕੁੱਟ ਖਾ ਗਿਆ ਫੌਜੀ ਹੋ ਕੇ, ਉਹਨੇ ਸਾਡੇ ਨਾਲ ਕੀ ਲੜਨਾ। ਸੋ ਇਸੇ ਤਰ੍ਹਾਂ ਹੁਣ ਕੈਨੇਡਾ ਨੂੰ ਚੂਜ਼ ਕਰਨਾ ਪੈਣਾ ਹੈ ਕਿ ਉਹ ਕੈਨੇਡਾ ਦੀ ਸੋਵਰਨਿਟੀ ਨੂੰ ਪ੍ਰੋਟੈਕਟ ਕਰਦੇ ਨੇ ਜਾਂ ਫਿਰ ਇੰਡੀਆ ਦੇ ਅੱਗੇ ਲੰਮੇ ਪੈਂਦੇ ਨੇ। ਇਹ ਕੈਨੇਡਾ ਦੀ ਸਰਕਾਰ ਜਿਹੜੀ ਜੀ ਉਹ ਡਿਸਾਈਡ ਕਰੇ। ਸੋ ਅਠਾਰਾਂ ਤਰੀਕ ਨੂੰ, ਜਾਣੀ ਕਿ ਅੱਜ ਸ਼ਨੀਵਾਰ ਨੂੰ, ਕੈਨੇਡਾ ਦੇ ਵਿੱਚ ਨਵੇਂ ਆਏ ਹੋਏ ਡਿਪਲੋਮੈਟ ਦੇ ਘਰ ਦੇ ਬਾਹਰ ਕਹਿੰਦੇ ਜੀ ਇੱਕ ਵੱਡਾ ਰੋਹ ਮੁਜ਼ਾਹਰਾ ਜਿਹੜਾ ਜੀ ਉਹ ਕੀਤਾ ਜਾਣਾ। ਅੱਗੇ ਤਾਂ ਅੰਬੈਸੀਆਂ ਦੇ ਬਾਹਰ ਸੁਣੀਦਾ ਸੀ, ਹੁਣ ਕਹਿੰਦੇ ਜੀ ਸਿੰਘਾਂ ਨੇ ਘਰ ਦੇ ਬਾਹਰ ਹੀ ਜਾ ਕੇ ਕਰ ਦੇਣਾ। ਇਹ ਪਹਿਲੀ ਵਾਰੀ ਹੈ ਕਿ ਘਰ ਦੇ ਬਾਹਰ ਜਾ ਕੇ ਖੜ ਜਾਣਾ ਹੈ ਤੇ ਪਤਾ ਨਹੀਂ ਹੁਣ ਮਹੱਲੇ 'ਚ ਅਗਲੇ ਰਹਿਣ ਦਿੰਦੇ ਕਿ ਨਹੀਂ ਰਹਿਣ ਦਿੰਦੇ। ਅਗਲੇ ਕਹਿੰਦੇ ਚੱਕੋ ਆਪਣਾ ਸਮਾਨ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿੱਥੇ ਭਾਰਤੀ ਡਿਪਲੋਮੈਟ ਦਾ ਘਰ ਹੈ, ਉੱਥੇ ਹੋਰ ਬਹੁਤ ਸਾਰੇ ਡਿਪਲੋਮੈਟਾਂ ਦਾ ਘਰ ਹੈ। ਕਹਿੰਦੇ ਨਾ ਖਾਲਿਸਤਾਨੀ ਪਲੈਨਿੰਗ ਕਰਦੇ, ਮੈਂ ਕਹਿੰਦਾ ਜੀ ਇਹ ਪਲੈਨਿੰਗ ਹੀ ਬੜੀ ਖਤਰਨਾਕ ਕਰਦੇ ਨੇ। ਉੱਥੇ ਜਰਮਨ ਵਾਲਿਆਂ ਦਾ ਵੀ ਘਰ ਹੈ, ਉੱਥੇ ਜਾਪਾਨ ਵਾਲਿਆਂ ਦਾ ਵੀ ਘਰ ਹੈ, ਉੱਥੇ ਸਵੀਡਨ ਵਾਲਿਆਂ ਦਾ ਵੀ ਘਰ ਹੈ, ਉੱਥੇ ਨਾਰਵੇ ਵਾਲਿਆਂ ਦਾ ਵੀ ਘਰ ਹੈ। ਜਦੋਂ ਘਰੇ ਘਰ ਦੇ ਬਾਹਰ ਜਾ ਕੇ ਇਹਨਾਂ ਨੇ ਕਹਿਣਾ ਜੀ ਇੱਥੇ ਆ ਗਏ ਨੇ, ਤੇ ਆਪਣੇ ਆਪ ਹੀ ਉਹਨਾਂ ਨੇ ਰਿਪੋਰਟ ਬਣਾ ਕੇ ਭੇਜ ਦੇਣੀ ਹੈ। ਨਾਰਵੇ ਵਾਲਿਆਂ ਨੇ ਨਾਰਵੇ ਨੂੰ, ਸਵੀਡਨ ਵਾਲਿਆਂ ਨੇ ਸਵੀਡਨ ਨੂੰ, ਫਰਾਂਸ ਵਾਲਿਆਂ ਨੇ ਫਰਾਂਸ ਨੂੰ ਵੀ ਇੱਥੇ ਖਾਲਿਸਤਾਨੀ ਖੜੇ ਆ ਭਾਈ ਜੀ, ਭਾਰਤ ਮਾਤਾ ਦਾ ਉਹਨਾਂ ਨੇ ਜਿਹੜਾ ਇੱਥੇ ਡਿਪਲੋਮੈਟ ਹੈਗਾ ਉਹਦਾ ਘਰ ਘੇਰਿਆ ਹੋਇਆ ਹੈ ਤੇ ਬਾਹਰ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ, ਕੈਨੇਡੀਅਨ ਸਰਕਾਰ ਆਪਣੀ ਸੋਵਰਨਿਟੀ ਬਾਰੇ ਦੱਸੇ, ਇਹ ਸਵਾਲ ਪੁੱਛੇ ਜਾਣੇ ਨੇ ਵੀ ਰॉ ਦਾ ਆਫੀਸਰ ਇੱਥੇ ਕਿੰਦਾ ਅਪੁਆਇੰਟ ਹੋ ਗਿਆ, ਰॉ ਦੇ ਲਈ ਇੰਗਲੈਂਡ ਦੇ ਵਿੱਚੋਂ ਭਜਾਇਆ ਗਿਆ, ਕੈਨੇਡਾ 'ਚ ਕਹਿੰਦਾ ਰॉ ਦਾ, ਨਾਲੇ ਕਹਿੰਦੇ ਰॉ ਬੰਦ ਕਰ ਦਿੱਤੀ ਆ, ਰॉ ਦਾ ਕਹਿੰਦਾ ਬੰਦਾ ਲੱਗ ਗਿਆ। ਸਰਕਾਰ ਨੂੰ ਵੀ ਪੁੱਛਿਆ ਜਾਣਾ, ਕੱਲ ਨੂੰ ਪਾਰਲੀਮੈਂਟ ਦੇ ਫਲੋਰ ਤੋਂ ਵੀ ਇਹ ਪੁੱਛਿਆ ਜਾਣਾ ਵੀ ਦੱਸੋ ਭਾਈ ਜੀ ਤੁਸੀਂ ਕਹਿੰਦਾ ਅਫਸਰ ਲਵਾਤਾ, ਰॉ ਦਾ ਹੀ ਲਵਾਤਾ ਤੁਸੀਂ।
ਸੋ ਇਹ ਬਹੁਤ ਸਾਰੇ ਸਵਾਲ ਹੈਗੇ ਜੀ ਜਿਹੜੇ ਕੀਤੇ ਜਾਣੇ ਨੇ। ਸਮਾਂ ਜਿਹੜਾ ਜੀ ਹੋਰ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ। ਅੱਜ ਆਪਾਂ ਇੱਥੇ ਹੀ ਠੀਕ ਹੈ ਜੀ। ਕਹਿੰਦੇ ਜੀ ਹਲੇ ਹੈਗਾ ਜੀ ਸਮਾਂ, ਗੱਲਬਾਤ ਕਰ ਲਓ, ਕੋਈ ਗੱਲ ਨਹੀਂ। ਠੀਕ ਹੈ ਜੀ। ਸੋ ਅੱਗੇ ਚੱਲਦੇ ਹਾਂ ਜੀ। ਕਹਿੰਦੇ ਸਮਾਂ ਹੈਗਾ ਜੀ, ਗੱਲਬਾਤ ਹੋਰ ਖਬਰਾਂ ਸੁਣਾ ਦਿਓ ਪੰਜਾਬ ਦੇ ਲੋਕਾਂ ਨੂੰ। ਸਿੱਖਣਾ ਆਇਆ ਤੁਸੀਂ ਇਹਨਾਂ ਨੂੰ Politics Punjab ਦੇਖਣਾ। ਇਹ ਜੇ ਤਾਂ ਤੁਸੀਂ ਕੋਈ ਡਰਾਮੇ ਵੇਖਣੇ ਨੇ ਜਾਂ ਖਬਰਾਂ ਤੋਂ ਮਨੋਰੰਜਨ ਦੇਖਣਾ ਹੈ ਤੇ ਭਾਰਤੀ ਚੈਨਲ ਵੇਖਿਆ ਕਰੋ ਜਿਹੜੇ ਇਸਲਾਮਾਬਾਦ ਤੇ ਕਬਜ਼ਾ ਕਰਾ ਦੇਣ, ਤੁਹਾਨੂੰ ਇਥੋਪੀਆ ਚ ਲਈ ਫਿਰਨ, ਤੁਹਾਨੂੰ ਯੂਥੋਪੀਆ ਚ ਲਈ ਫਿਰਨ, ਤੁਹਾਨੂੰ ਕਰਾਚੀ ਦਾ ਪੋਰਟ ਕਬਜ਼ੇ 'ਚ ਕਰਕੇ ਦੇ ਦੇਣ। ਮੋਦੀ ਤੋਂ ਵੱਡਾ ਹੋਰ ਕੋਈ ਇਕਾਨਮਿਸਟ ਨਹੀਂ ਹੈਗਾ, ਮੋਦੀ ਤੋਂ ਵੱਡਾ ਹੋਰ ਕੋਈ ਦੇਵਤਾ ਨਹੀਂ ਹੈ। ਡੋਨਲਡ ਟਰੰਪ ਦੇ ਮੰਦਰ ਬਣਾਏ ਹੋਏ ਨੇ, ਤੁਸੀਂ ਵੇਖੋ, ਤੁਸੀਂ ਉਹਨਾਂ ਨੂੰ ਵੇਖ ਸਕਦੇ ਹੋ। ਪਰ ਇੱਥੇ ਆਉਣਾ ਹੈ, ਸਿੱਖਣਾ ਹੈ, ਸਮਝਣਾ ਹੈ, ਆਪਣੇ ਭਵਿੱਖ ਦੇ ਲਈ, ਆਪਣੇ ਲੋਕਾਂ ਦੇ ਲਈ, ਆਪਣੀ ਕੌਮ ਦੇ ਲਈ ਖੜਨਾ ਹੈ। ਬਿਨਾਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਆਪਣਾ ਘਰ ਬਣਾਇਆ, ਦੇਸ਼ ਬਣਾਇਆ ਤੋਂ ਬਗੈਰ ਤੁਹਾਡਾ ਕੋਈ ਹੱਲ ਨਹੀਂ ਪੰਜਾਬ ਦੇ ਲੋਕੋ। ਜਿੰਨੇ ਮਰਜ਼ੀ ਪਾਰਟੀਆਂ ਚੁਣ ਲਓ, ਜਿੰਨੀਆਂ ਮਰਜ਼ੀ ਤੁਸੀਂ ਭਾਵੇਂ ਜਿਹੜੀ ਮਰਜ਼ੀ ਧਿਰ ਦੀਆਂ, ਖਾਲਿਸਤਾਨ ਵਾਲਿਆਂ ਦੀ ਚੁਣ ਕੇ ਦੇਖ ਲਓ। ਮੈਂ ਤਾਂ ਐਕਸਟਰੀਮ ਕਹਿੰਦਾ ਨਾ ਵੀ ਖਾਲਿਸਤਾਨੀਆਂ ਨੂੰ ਚੁਣ ਕੇ ਵੇਖ ਲਓ ਤੁਸੀਂ। ਸੋ ਆ ਜੀ ਅੱਜ ਕਹਿੰਦੇ ਜੀ ਇਹ ਪੁਰਾਣਾ ਇਤਿਹਾਸ ਹੈ ਵੀ ਕਹਿੰਦੇ ਝੁੱਕ ਜਾਂਦੇ ਹੁੰਦੇ ਸੀ। ਅਕਬਰ ਨੇ ਜਦੋਂ ਹਿਮਾਯੂੰ ਆਇਆ, ਉਹਨੇ ਕਿਹਾ ਜੀ ਮੇਰਾ ਮੁੰਡਾ ਵਿਆਹੁਣ ਵਾਲਾ ਹੈ। ਉਹ ਕਹਿੰਦੇ ਜੀ ਅਸੀਂ ਆਪਣੀ ਕੁੜੀ ਦੇ ਦਿੰਨੇ ਆ। ਜਿੱਥੋਂ ਇਹ ਕਹਾਵਤ ਚੱਲੀ ਸੀ ਨਾ ਵੀ ਭੂਆ ਜਿਹੜੀ ਹੈ ਜੀ ਉਹ ਦੇ ਦਿੰਦੇ ਨੇ। ਭੂਆ ਜਿਹੜੀ ਜਹਾਂਗੀਰ ਦੀ ਮਾਂ ਸੀ ਉਹ ਹਿੰਦੂ ਰਾਣੀ ਸੀ, ਇਹ ਗੱਲ ਨੋਟ ਕਰਨ ਵਾਲੀ ਹੈ। ਉਹ ਹਿੰਦੂ ਰਾਣੀ ਸੀ। ਜਿਹੜੇ ਕਹਿੰਦੇ ਨਾ ਇਹ ਬਾਹਰੋਂ ਹੈ, ਬਾਹਰੋਂ ਕਹਿੰਦਾ ਹੈ, ਜਹਾਂਗੀਰ ਦਾ ਤਾਂ ਖੂਨ ਹੀ ਇੱਥੇ ਦਾ ਹੋਇਆ, ਅੱਧਾ ਖੂਨ ਉਹਦੇ ਨਾਨਕੇ ਜਿਹੜੇ ਆ ਜੀ ਉਹ ਰਾਜਸਥਾਨ ਚ ਹੋਏ। ਖੈਰ ਉਹ ਪੁਆਇੰਟ ਬਾਅਦ ਵਿੱਚ ਕਿਤੇ ਡਿਸਕਸ ਕਰਾਂਗੇ। P M Modi assured me India will not to buy oil from Russia. ਅੱਜ ਅਮਰੀਕਾ ਦੇ ਰਾਸ਼ਟਰਪਤੀ ਨੇ ਇਹ ਗੱਲ ਕਲੀਅਰ ਕਰ ਦਿੱਤੀ ਕਿ ਮੋਦੀ ਦੇ ਨਾਲ ਗੱਲਬਾਤ ਹੋ ਗਈ ਹੈ। ਮੋਦੀ ਕਹਿੰਦਾ ਜੀ ਅਸੀਂ ਵੈਸੇ ਹੀ ਆਕੜਦੇ ਸੀ, ਸਾਨੂੰ ਥੋੜਾ ਜਿਹਾ ਸਮਾਂ ਦੇ ਦਿਓ, ਅਸੀਂ ਤੇਲ ਲੈਣਾ ਬੰਦ ਕਰਤਾ, ਅਸੀਂ ਹੋਰ ਬੰਨੇ ਆਰਡਰ ਆਰਡਰ ਕਰਨੇ ਸ਼ੁਰੂ ਕਰ ਦਿੱਤੇ ਨੇ, ਥੋੜੇ ਕੁ ਦਿਨਾਂ ਤੱਕ ਅਸੀਂ ਰਸ਼ੀਆ ਦਾ ਆਇਲ ਬੰਦ ਕਰ ਦੇਣਾ। ਅਮਰੀਕਾ ਤੋਂ ਅਮਰੀਕਾ ਹੋਰ ਸੈਂਕਸ਼ਨ ਨਾ ਲਾਵੇ, ਪੱਚੀ ਪਰਸੈਂਟ ਘਟਾ ਦੇਵੇ। ਉਹ ਕਹਿੰਦਾ ਠੀਕ ਆ ਘਟਾ ਦੂੰਗਾ, ਤੁਸੀਂ ਮੇਰੀ ਗੱਲ ਮੰਨ ਲਓ, ਮੈਂ ਤੁਹਾਡਾ ਘਟਾ ਦੂੰਗਾ। ਸੋ ਇਹ ਮੁਲਕ ਆਪਣੇ ਆਪ ਨੂੰ ਕਹਿੰਦਾ ਕਿ ਮੈਨੂੰ ਸਿਕਿਉਰਿਟੀ ਕੌਂਸਲ ਦਾ ਮੈਂਬਰ ਬਣਾ ਦਿਓ, ਪਰਮਾਨੈਂਟ ਵੀਟੋ ਪਾਵਰ ਵਾਲਾ ਮੈਂਬਰ ਬਣਾ ਦਿਓ, ਜਿਹੜਾ ਕਿਸੇ ਵੀ ਘੜੇ ਦਾ ਢੱਕਣ ਨਹੀਂ ਆ ਵੀ ਰਸ਼ੀਆ ਗਿਆ ਤੇ ਰਸ਼ੀਆ ਮਾਈ ਬਾਪ, ਤੇ ਜੇ ਅਮਰੀਕਾ ਗਿਆ ਤੇ ਅਮਰੀਕਾ ਮਾਈ ਬਾਪ। ਰਸ਼ੀਅਨਸ ਨੇ ਇੱਕ ਬੜਾ ਵਧੀਆ ਜੋਕ ਇਹਨਾਂ ਦੇ ਉੱਤੇ ਬਣਾਇਆ ਹੋਇਆ ਸੀ ਵੀ ਇੱਕ ਬੀਬੀ ਹੁੰਦੀ ਹੈ, ਭਾਰਤ ਮਾਤਾ ਬਣਾਈ ਹੋਈ ਸੀ, ਵੀ ਉਹ ਅਮਰੀਕੀਆਂ ਕੋਲ ਚੱਲ ਜਾਂਦੀ ਹੈ, ਕਦੀ ਰਸ਼ੀਆ ਵਾਲਿਆਂ ਨੂੰ ਜੱਫੀਆਂ ਪਾ ਲੈਂਦੀ ਹੈ, ਕਦੀ ਅਮਰੀਕਾ ਵਾਲਿਆਂ ਨੂੰ ਪਾ ਲੈਂਦੀ ਹੈ। ਉਹ ਜੋਕ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਸੋ ਹੈ ਵੀ ਇਹੀ ਅਸਲੀਅਤ ਹੈ। ਸੋ ਅੱਜ ਡੋਨਲਡ ਟਰੰਪ ਉਹਨਾਂ ਨੇ ਦੱਸਤਾ ਵੀ ਮੋਦੀ ਨਾਲ ਹੋ ਗਈ ਹੈ ਗੱਲ। ਮੋਦੀ ਹੁਣੀ ਕਹਿੰਦੇ ਆ ਜੀ ਜੋ ਮਾਈ ਬਾਪ ਤੁਸੀਂ ਕਹੋਗੇ ਅਸੀਂ ਉਹੀ ਕਰਾਂਗੇ, ਅਸੀਂ ਤੁਹਾਡੇ ਤੋਂ ਬਾਹਰੇ ਕਹਿੰਦਾ ਹੋ ਸਕਦੇ ਆ, ਅਸੀਂ ਕਿੱਦਾਂ ਜਾ ਸਕਦੇ ਆ। ਸੋ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਜੀਓ ਪੋਲਿਟਿਕਸ ਜਿਹੜੀ ਹੈ ਜੀ ਉਹ ਚੇਂਜ ਹੁੰਦੀ ਹੈ। ਅੱਜ ਦੇ ਪ੍ਰੋਗਰਾਮ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ।
ਅੱਜ ਦੇ ਪ੍ਰੋਗਰਾਮ 'ਚ ਦਿੱਤੇ ਗਏ ਵਿਚਾਰ ਮੇਰੇ ਨਿੱਜੀ ਵਿਚਾਰ ਨੇ। ਅਦਾਰਾ ਕਿਸੇ ਵਿਚਾਰ ਨਾਲ ਸਹਿਮਤੀ ਜਾਂ ਸਹਿਮਤੀ ਨਹੀਂ ਦਰਸਾਉਂਦਾ। ਤੁਹਾਨੂੰ ਹੱਕ ਦਿੰਦਾ ਆਪਣੀ ਗੱਲਬਾਤ ਦੁਨੀਆ ਦੇ ਪਲੇਟਫਾਰਮ ਦੇ ਉੱਤੇ ਰੱਖਣ ਦੇ ਲਈ। ਦੇਖਦੇ ਰਹੋ ਸਕਾਈ ਚੈਨਲ ਸੱਤ ਸੌ ਸੜਸਠ ਦੇ ਉੱਤੇ ਪ੍ਰੋਗਰਾਮ ਰਣਜੀਤ ਰੰਗਾਰਾ Bikramjit Singh ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।